Happy Diwali! Happy Diwali!
Diwali ਦਾ ਤਿਉਹਾਰ ਸਿਰਫ ਰੋਸ਼ਨੀ ਦਾ ਨਹੀਂ, ਪਿਆਰ, ਸਾਂਝ ਅਤੇ ਮਨੁੱਖਤਾ ਦਾ ਪ੍ਰਤੀਕ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ Sanjhi Soch ਪਰਿਵਾਰ, ਜਿਸ ਦੇ C E O Boota Singh Basi ਹਨ, ਉਹਨਾਂ ਵੱਲੋਂ ਇਹ ਸੁੰਦਰ ਪਰੰਪਰਾ ਨੂੰ ਜਾਰੀ ਰੱਖਦਿਆਂ ਉਹਨਾਂ ਘਰਾਂ ਤੱਕ ਰੋਸ਼ਨੀ ਪਹੁੰਚਾਈ ਗਈ ਜੋ ਲੋੜਵੰਦ ਨੇ, ਗਰੀਬ ਪਰਿਵਾਰ ਨੇ। ਟੀਮ ਦੇ ਮੈਂਬਰਾਂ ਨੇ ਆਪਣੀ ਪੂਰੀ ਸ਼ਰਧਾ ਤੇ ਸਮਰਪਣ ਨਾਲ ਸ਼ਹਿਰ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ। ਗਲੀ ਮੁਹੱਲਾ ਮੁਹੱਲਾ ਉਹ ਪਰਿਵਾਰ ਲੱਭੇ ਜੋ ਆਰਥਿਕ ਤੌਰ ਤੇ ਕਮਜ਼ੋਰ ਸਨ। ਉਹਨਾਂ ਦੇ ਚਿਹਰਿਆਂ ਤੇ ਦੀਵਾਲੀ ਦੀ ਖੁਸ਼ੀ ਲਿਆਉਣ ਲਈ ਟੀਮ ਨੇ ਦੀਵੇ, ਮੋਮਬੱਤੀਆਂ, ਮਠਿਆਈਆਂ ਤੇ ਦੀਵਾਲੀ ਮਨਾਉਣ ਦਾ ਪੂਰਾ ਸਮਾਨ ਖੁਦ ਜਾ ਕੇ ਵੰਡਿਆ। ਕਈ ਘਰਾਂ ਵਿੱਚ ਬਜ਼ੁਰਗ ਮਾਤਾ-ਪਿਤਾ ਨੇ ਅਸੀਸਾਂ ਦਿੰਦਿਆਂ ਕਿਹਾ ਕਿ ਸਾਡੇ ਘਰ ਦੀ ਦੀਵਾਲੀ ਤਾਂ ਤੁਸੀਂ ਜਗਾਈ ਹੈ। ਇਹ ਬੋਲ Sanjhi Soch ਦੀ ਟੀਮ ਲਈ ਸਭ ਤੋਂ ਵੱਡਾ ਇਨਾਮ ਸਾਬਤ ਹੋਏ। Sanjhi Soch ਟੀਵੀ ਦਾ ਇਹ ਯਤਨ ਸਿਰਫ ਇੱਕ ਸਮਾਜਿਕ ਕਾਰਜ ਨਹੀਂ ਸੀ, ਇਹ ਉਹ ਅਹਿਸਾਸ ਸੀ ਜੋ ਦਿਲਾਂ ਦਿਲਾਂ ਤੱਕ ਪਹੁੰਚਿਆ। ਟੀਮ ਦੇ ਹਰ ਮੈਂਬਰ ਨੇ ਇਹ ਸੁਨੇਹਾ ਦਿੱਤਾ ਕਿ ਜੇਕਰ ਅਸੀਂ ਹਰ ਸਾਲ ਇਹਨਾਂ ਜ਼ਰੂਰਤਮੰਦ ਪਰਿਵਾਰਾਂ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰੀਏ ਤਾਂ ਸਾਡਾ ਸਮਾਜ ਹੋਰ ਵੀ ਚਮਕਦਾਰ ਹੋ ਜਾਵੇਗਾ। ਇਸ ਮੌਕੇ Sanjhi Soch ਅਦਾਰੇ ਦੇ C E O Boota Singh Basi ਦਾ ਕਹਿਣਾ ਹੈ ਕਿ ਦੀਵਾਲੀ ਸਿਰਫ ਘਰਾਂ ਨੂੰ ਰੌਸ਼ਨ ਕਰਨ ਦਾ ਤਿਉਹਾਰ ਨਹੀਂ, ਸਗੋਂ ਦਿਲਾਂ ਵਿੱਚ ਖੁਸ਼ੀ ਤੇ ਪਿਆਰ ਦੀ ਜੋਤ ਜਗਾਉਣ ਦਾ ਨਾਮ ਹੈ। ਇਸ ਦਿਨ ਜੇਕਰ ਕਿਸੇ ਲੋੜਵੰਦ ਦੇ ਚਿਹਰੇ ਤੇ ਮੁਸਕਾਨ ਲਿਆਈ ਜਾਵੇ ਤਾਂ ਇਹੀ ਅਸਲ ਦੀਵਾਲੀ ਹੈ। ਜਿੱਥੇ-ਜਿੱਥੇ ਇਹ ਟੀਮ ਪਹੁੰਚੀ, ਉੱਥੇ ਭਾਈਚਾਰੇ ਦੀ ਖੁਸ਼ਬੂ ਤੇ ਇੱਕ ਦੂਜੇ ਨਾਲ ਜੁੜੇ ਹੋਣ ਦੀ ਭਾਵਨਾ ਸਾਫ਼ ਦਿਖਾਈ ਦਿੱਤੀ ਹੈ। ਸੋ ਛੋਟੇ-ਛੋਟੇ ਘਰਾਂ ਵਿੱਚ ਦੀਵੇ ਜਗੇ ਨੇ, ਮਠਿਆਈਆਂ ਵੰਡੀਆਂ ਗਈਆਂ ਤੇ ਬੱਚਿਆਂ ਦੀਆਂ ਹਾਸੋਹੀਣੀਆਂ ਆਵਾਜ਼ਾਂ ਨੇ ਸ਼ਹਿਰ ਦੇ ਹਰ ਕੋਨੇ ਨੂੰ ਗੂੰਜ ਕੇ ਰੱਖ ਦਿੱਤਾ ਸੀਗਾ। ਆਓ ਹੁਣ ਤੁਸੀਂ ਵੀ ਉਹਨਾਂ ਪਲਾਂ ਦੇ ਸਾਖੀ ਬਣੋ ਜਿੱਥੇ ਦੀਵਾਲੀ ਦੀ ਰੌਸ਼ਨੀ ਨਾਲ ਮਨੁੱਖਤਾ ਦੀ ਚਮਕ ਮਿਲ ਕੇ ਇੱਕ ਨਵਾਂ ਪ੍ਰਕਾਸ਼ ਪੈਦਾ ਕਰਦੀ ਹੈ। ਉਹ ਰੌਸ਼ਨੀ ਜੋ ਸਿਰਫ ਦੀਵਿਆਂ ਨਾਲ ਨਹੀਂ, ਦਿਲਾਂ ਨਾਲ ਜਗਦੀ ਹੈ।
Happy Diwali! Happy Diwali!